ਲਓ ਜੀ, ਅੱਜ ਹੁਣ ਭਾਰਤ ਤੇ ਪਾਕਿਸਤਾਨ ਬਾਰੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਨਵੇਂ ਬਿਆਨ ਨੇ ਪੂਰੀ ਦੁਨੀਆ ਦੇ ਵਿੱਚ ਵੱਡੀ ਚਰਚਾ ਛੇੜ ਦਿੱਤੀ ਹੈ। ਵੱਡੇ ਸਵਾਲ ਖੜ੍ਹੇ ਹੋ ਗਏ ਨੇ ਤੇ ਬੜਾ ਕੁਝ ਸਾਹਮਣੇ ਆਉਂਦਾ ਨਜ਼ਰ ਆ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕੱਲ੍ਹ ਪਹਿਲਾਂ ਭਾਰਤ ਤੇ ਪਾਕਿਸਤਾਨ ਦੋਨਾਂ ਦੇਸ਼ਾਂ ਤੋਂ ਪਹਿਲਾਂ ਦੁਨੀਆ ਨੂੰ ਇਹ ਦੱਸਤਾ ਸੀ ਕਿ ਦੋਨਾਂ ਦੇਸ਼ਾਂ ਦੀ ਜੰਗ ਬੰਦੀ ਹੋ ਗਈ ਹੈ। ਉਸ ਤੋਂ ਬਾਅਦ ਫਿਰ ਪਾਕਿਸਤਾਨ ਤੇ ਫਿਰ ਭਾਰਤ ਬੋਲੇ ਸੀ। ਤੇ ਅੱਜ ਫੇਰ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਹੜਾ ਬਿਆਨ ਦਿੱਤਾ ਹੈ, ਇਹਦੇ ਉੱਪਰ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਪਰ ਇੱਕ ਬੜੀ ਵੱਡੀ ਚਰਚਾ ਤੇ ਵੱਡੇ ਸਵਾਲ ਖੜ੍ਹੇ ਹੋ ਗਏ ਨੇ। ਉਹ ਇੱਕ ਪੰਜਾਬੀ ਗਾਇਕ ਰਾਜ ਬਰਾੜ ਦਾ ਗੀਤ ਸੀਗਾ, ਅਖੇ ਆਪ ਲੜਾ ਕੇ ਆਪ ਛੁਡਾ ਕੇ ਨੰਬਰ ਆਪਾਂ ਬਣਾਵਾਂਗੇ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਤੇ ਹੁਣ ਅੱਜ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕਿਹਾ, ਕਹਿੰਦਾ ਜੀ ਦੇਖੋ, ਮੈਂ ਇਹਨਾਂ ਦੀ ਜੰਗਬੰਦੀ ਕਰਾਤੀ ਪਹਿਲਾਂ, ਹੁਣ ਇਹਨਾਂ ਦੋਨਾਂ ਦੇਸ਼ਾਂ ਨਾਲ ਮੈਂ ਵਪਾਰ ਵਧਾਵਾਂਗਾ, ਵਪਾਰ ਵਧਾਵਾਂਗਾ। ਇਹ ਵੱਡਾ ਬਿਆਨ ਉਹਨੇ ਦਿੱਤਾ ਤੇ ਨਾਲ ਉਹ ਕਹਿੰਦਾ ਮੈਂ ਹੁਣ ਇਹਨਾਂ ਦੇ ਵਿੱਚ ਪੈ ਕੇ ਕਸ਼ਮੀਰ ਦੇ ਮਸਲੇ ਤੇ ਵੀ ਇਹਨਾਂ ਨਾਲ ਗੱਲ ਕਰਾਂਗਾ। ਕਸ਼ਮੀਰ ਦਾ ਉਹ ਮਸਲਾ ਜਿਹੜਾ 75 ਸਾਲ ਤੋਂ ਚੱਲਿਆ ਆ ਰਿਹਾ। ਹੁਣ ਇਹਦਾ ਮਤਲਬ ਕੀ ਹੈ? ਦੇਖੋ ਜੀ, ਵੱਡੇ ਵੱਡੇ ਵਿਦਵਾਨ ਜਿਹੜੇ ਨੇ ਉਹ ਆਪੋ ਆਪਣੇ ਚੈਨਲਾਂ ਦੇ ਉੱਪਰ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਅਮਰੀਕਾ ਨੇ ਸਮਝੌਤਾ ਕਰਾਇਆ ਜੰਗਬੰਦੀ ਲਈ, ਇਹ ਅਮਰੀਕਾ ਨੇ ਐਵੇਂ ਨਹੀਂ ਕਰਾਇਆ। ਪਹਿਲੀ ਗੱਲ ਤਾਂ ਜੰਗ ਦਾ ਨਾਂ ਹੀ ਮਾੜਾ ਹੈ, ਜੰਗ ਹੋਣੀ ਨਹੀਂ ਚਾਹੀਦੀ। ਇਹ ਪਤਾ ਭਾਰਤ ਨੂੰ ਵੀ ਪਤਾ, ਪਾਕਿਸਤਾਨ ਨੂੰ ਵੀ ਪਤਾ, ਆਮ ਲੋਕਾਂ ਨੂੰ ਵੀ ਹੈ। ਜੰਗ ਬਰਬਾਦੀ ਹੈ, ਜੰਗ ਤਬਾਹੀ ਹੈ, ਜੰਗ ਲਾਸ਼ਾਂ ਹੈ, ਜੰਗ ਕੰਗਾਲੀ ਹੈ, ਜੰਗ ਬੇਰੁਜ਼ਗਾਰੀ ਹੈ। ਪਰ ਹੁਣ ਅਮਰੀਕਾ ਨੇ ਜਾਂ ਅਮਰੀਕਾ ਵਰਗੇ ਸਾਮਰਾਜੀ ਦੇਸ਼ ਕਿਉਂ ਨਹੀਂ ਚਾਹੁੰਦੇ ਕਿ ਭਾਰਤ ਪਾਕਿਸਤਾਨ ਲੜੇ? ਉਹ ਚਾਹੁੰਦੇ ਨੇ ਕਿ ਤਣਾ ਤਣੀ ਬਣੀ ਰਵੇ, ਹਥਿਆਰ ਵੀ ਉਹਨਾਂ ਦੇ ਵਿਕਦੇ ਰਹਿਣ। ਪਰ ਹੁਣ ਉਹਨਾਂ ਨੇ ਜੰਗ ਬੰਦੀ ਕਿਉਂ ਕਰਵਾਈ? ਇਹਦੇ ਉੱਪਰ ਕਈ ਸਾਰੇ ਅਦਾਰਿਆਂ ਨੇ ਰਿਪੋਰਟ ਪੇਸ਼ ਕਰ ਦਿੱਤੀ ਹੈ। ਦੇਖੋ, 5000 ਜਿਹੜੇ ਕਾਰਪੋਰੇਟ ਘਰਾਣੇ ਦੁਨੀਆ ਭਰ ਦੇ, 5000 ਵੱਡੀਆਂ ਕੰਪਨੀਆਂ ਜਿਹੜੀਆਂ ਅਮਰੀਕਾ ਦੀਆਂ, ਰੂਸ ਦੀਆਂ, ਚੀਨ ਦੀਆਂ, ਫਰਾਂਸ ਦੀਆਂ, ਜਰਮਨ ਦੀਆਂ, ਉਹ 5000 ਕੰਪਨੀਆਂ ਭਾਰਤ ਦੇ ਵਿੱਚ ਇੱਥੇ ਮਾਲ ਵੇਚਦੀਆਂ ਨੇ। ਭਾਰਤ ਦੀ ਆਬਾਦੀ 150 ਕਰੋੜ ਹੈ, 150 ਕਰੋੜ। ਯੂਰਪ ਦੇ 50 ਦੇਸ਼ਾਂ ਦੀ ਆਬਾਦੀ ਓਨੀ ਨਹੀਂ ਜਿੰਨੀ ਇਕੱਲੇ ਭਾਰਤ ਦੀ ਹੈ। ਮਤਲਬ ਦੁਨੀਆ ਦੀਆਂ ਕਾਰਪੋਰੇਟ ਘਰਾਣਿਆਂ ਵਾਸਤੇ, ਵੱਡੀਆਂ ਪ੍ਰਾਈਵੇਟ ਕੰਪਨੀਆਂ ਵਾਸਤੇ ਮਾਲ ਵੇਚਣ ਲਈ ਭਾਰਤ 50-60 ਦੇਸ਼ਾਂ ਜਿੱਡੀ ਇੱਕੋ ਮੰਡੀ ਹੈ। ਤਾਂ ਜੇਕਰ ਜੰਗ ਲੱਗਦਾ ਭਾਰਤ ਤੇ ਪਾਕਿਸਤਾਨ ਦਾ, ਤਾਂ ਉਹਨਾਂ ਦੇ ਵਪਾਰ ਨੂੰ, ਉਹਨਾਂ ਦੇ ਮੁਨਾਫਿਆਂ ਨੂੰ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਸੀ, ਕਿਉਂਕਿ ਦੋਨਾਂ ਦੇਸ਼ਾਂ ਦੇ ਵਿੱਚ ਬੜਾ ਕੁਝ ਰੁਕ ਗਿਆ ਸੀ। ਖਰੀਦੋ ਫਰੋਖਤ, ਆਵਾਜਾਈ ਦੋਨਾਂ ਦੇਸ਼ਾਂ ਦੀ ਪ੍ਰਭਾਵਿਤ ਹੋ ਗਈ ਸੀ। ਉਡਾਨਾਂ, ਹਵਾਈ ਜਹਾਜ਼, ਸਮੁੰਦਰੀ ਜਹਾਜ਼ ਜਿਨ੍ਹਾਂ ਤੇ ਮਾਲ ਆਉਣਾ ਜਾਣਾ ਹੈ, ਉਹ ਸਾਰਾ ਕੁਝ ਪ੍ਰਭਾਵਿਤ ਹੋ ਰਿਹਾ ਸੀ। ਤਾਂ ਇਸੇ ਦਰਮਿਆਨ ਉਹਨਾਂ ਸਾਰੇ ਦੇਸ਼ਾਂ ਨੂੰ ਇੱਕ ਬਹੁਤ ਵੱਡਾ ਘਾਟਾ ਉਹਨਾਂ ਦੇਸ਼ਾਂ ਦੇ ਕਾਰਪੋਰੇਟ ਘਰਾਣਿਆਂ ਤੇ ਕੰਪਨੀਆਂ ਨੂੰ ਪੈ ਰਿਹਾ ਸੀ। ਉਧਰ ਜਿਹੜੇ ਭਾਰਤ ਦੇ ਬਹੁਤ ਵੱਡੇ ਘਰਾਣੇ ਨੇ, ਕਾਰਪੋਰੇਟ ਘਰਾਣੇ, ਅੰਬਾਨੀ, ਅਡਾਨੀ, ਟਾਟਾ, ਅਦਿੱਤਿਆ ਬਿਰਲਾ ਤੇ ਹੋਰ, ਜਿਹੜੇ ਭਾਰਤ ਤੋਂ ਬਾਹਰ ਕਿੰਨੇ ਸਾਰੇ ਦੇਸ਼ਾਂ ਦੇ ਵਿੱਚ ਆਪਣਾ ਮਾਲ ਵੇਚਦੇ ਨੇ, ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਪੈਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਬਹੁਤ ਸਾਰਾ ਕੁਝ ਰੁਕ ਗਿਆ ਸੀ। ਇਸ ਸਾਰੇ ਕੁਝ ਦੇ ਵਿੱਚ ਫਿਰ ਉਹਨਾਂ ਨੂੰ ਇਹੀ ਰਾਹ ਸਹੀ ਲੱਗਾ ਕਿ ਕਿਸੇ ਵੀ ਤਰੀਕੇ ਨਾਲ ਜੰਗ ਰੁਕਵਾਉਣੀ ਚਾਹੀਦੀ ਹੈ। ਜੰਗ ਰੁਕਵਾਉਣੀ ਹੀ ਸਹੀ ਹੈ, ਇਹ ਮੈਂ ਵੀ ਕਹਿ ਰਿਹਾ, ਤੁਸੀਂ ਵੀ ਮੰਨਦੇ ਹੋ, ਪਰ ਕਿਸੇ ਦੀ ਮਨਸ਼ਾ ਕੀ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਅੱਜ ਜਿਹੜਾ ਬਿਆਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤਾ ਹੈ ਕਿ ਹੁਣ ਅਮਰੀਕਾ ਇਹਨਾਂ ਦੋਨਾਂ ਦੇਸ਼ਾਂ ਦੇ ਨਾਲ ਵਪਾਰ ਵਧਾਉਣਾ ਚਾਹੁੰਦਾ ਤੇ ਵਪਾਰ ਵਧਾਏਗਾ। ਉਹ ਵਪਾਰ ਵਧਾ ਕੇ ਕੀ ਕਰੇਗਾ? ਇਹਨਾਂ ਦੋਨਾਂ ਦੇਸ਼ਾਂ ਨੂੰ ਫਾਇਦੇ ਦੇਗਾ ਜਾਂ ਆਪ ਫਾਇਦਾ ਲਏਗਾ? ਇਹਦੇ ਤੇ ਤੁਸੀਂ ਗੰਭੀਰਤਾ ਨਾਲ ਸੋਚੋ। ਚਾਹੇ ਤੁਸੀਂ ਕੋਈ ਆਮ ਬੰਦਾ ਹੋ, ਚਾਹੇ ਤੁਸੀਂ ਕੋਈ ਅਫੀਸਰ ਹੋ, ਚਾਹੇ ਤੁਸੀਂ ਕੋਈ ਸਰਕਾਰ 'ਚ ਬੈਠੇ ਅਧਿਕਾਰੀ, ਮੰਤਰੀ, ਕੁਝ ਵੀ ਹੋ, ਥੋੜ੍ਹਾ ਜਿਹਾ ਸੋਚਿਓ, ਅਮਰੀਕਾ ਕਿਹਦਾ ਫਾਇਦਾ ਚਾਹੁੰਦਾ ਹੈ, ਆਪਣਾ ਕਿ ਇਹਨਾਂ ਦੇਸ਼ਾਂ ਦਾ? ਉਧਰ ਤੁਸੀਂ ਦੇਖੋ, ਜਿਹੜਾ ਚਾਈਨਾ ਹੈ, ਇੱਕ ਪਾਸੇ ਉਹ ਆਪਦੇ ਮੁਨਾਫੇ ਤੇ ਵਪਾਰ ਨੂੰ ਮੁੱਖ ਰੱਖ ਕੇ ਦੋਨਾਂ ਦੇਸ਼ਾਂ ਦੀ ਜੰਗਬੰਦੀ ਦੀ ਗੱਲ ਕਰਦਾ ਹੈ, ਦੂਜੇ ਪਾਸੇ ਅੰਦਰ ਖਾਤੇ ਉਹ ਪਾਕਿਸਤਾਨ ਨੂੰ ਉਂਗਲਾਂ ਲਾਉਂਦਾ ਰੱਜ ਕੇ। ਕੱਲ੍ਹ ਜਦ ਜੰਗਬੰਦੀ ਹੋਈ ਆ, ਚਾਈਨਾ ਨੂੰ ਲੱਗਾ ਵੀ ਅਮਰੀਕਾ ਲੰਬੜਦਾਰੀ ਲੈ ਗਿਆ, ਸਾਰੀ ਟੌਰ ਉਹਦੀ ਬਣ ਗਈ, ਤੇ ਉਹਨੇ ਫੇਰ ਪਾਕਿਸਤਾਨ ਨੂੰ ਉਥਲਾਂ ਲਾਈਆਂ ਵੀ ਅਸੀਂ ਪਾਕਿਸਤਾਨ ਦੇ ਨਾਲ ਆ, ਡਟ ਕੇ ਖੜ੍ਹੇ ਆ। ਇਹ ਬਿਆਨ ਚਾਈਨਾ ਦਾ ਆਇਆ। ਫਿਰ ਆ ਜਿਹੜਾ ਗੋਦੀ ਮੀਡੀਆ, ਇਹਨੇ ਨਹੀਂ ਤੁਹਾਨੂੰ ਸੱਚ ਦੱਸਣਾ। ਇਹਦੀ ਤਾਂ ਜੰਗਬੰਦੀ ਦੀ ਗੱਲ ਸੁਣ ਕੇ ਪਹਿਲਾਂ ਇਹ ਠੁੱਸ ਹੋ ਗਿਆ ਸੀ, ਇਹਦੀ ਮਾਂ ਜੀ ਮਰ ਗਈ ਸੀ। ਉਸ ਤੋਂ ਬਾਅਦ ਫੇਰ ਇਹ ਥੋੜ੍ਹਾ ਜਿਹਾ ਉਦੋਂ ਬੁੜਕਿਆ ਜਦੋਂ ਇਹ ਖਬਰ ਆਈ ਵੀ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕਰਤੀ। ਫਿਰ ਇਹ ਜਿਹੜਾ ਗੋਦੀ ਮੀਡੀਆ, ਇਹ ਹੁਣ ਅਮਰੀਕਾ ਦੇ ਰਾਸ਼ਟਰਪਤੀ ਦੀ ਬੱਲੇ ਬੱਲੇ ਕਰਨ ਤੇ ਲੱਗਾ ਹੋਇਆ। ਇਹ ਉਹਨਾਂ ਕੰਪਨੀਆਂ ਦੀ ਬੱਲੇ ਬੱਲੇ ਕਰਨ ਤੇ ਲੱਗਾ ਹੋਇਆ ਜਿਨ੍ਹਾਂ ਦੇ ਹੱਥਾਂ 'ਚ ਚੱਲਦਾ। ਇਹਨੂੰ ਸਮਝੋ, ਇਹ ਗੋਦੀ ਮੀਡੀਆ ਜਿਹੜਾ ਨਾ, ਇਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਆ। ਦੇਸ਼ੀ ਤੇ ਵਿਦੇਸ਼ੀ ਕੰਪਨੀਆਂ ਦੇ ਹੱਥਾਂ 'ਚ ਚੱਲਦਾ ਹੈ, ਉਹਨਾਂ ਤੋਂ ਮੁਨਾਫੇ ਕਮਾਉਂਦਾ, ਮਸ਼ਹੂਰੀਆਂ ਉਹਨਾਂ ਦੀਆਂ ਦੇ ਦੇ ਕੇ। ਸੋ ਇਹ ਸਾਰਾ ਕੁਝ ਸਮਝੋ। ਸਾਮਰਾਜਵਾਦ ਤਾਂ ਤੁਸੀਂ ਸੁਣਿਆ ਹੋਣਾ, ਤੇ ਨਿਊ ਇੰਪੀਰੀਅਲਿਜ਼ਮ, ਨਵ ਸਾਮਰਾਜਵਾਦ ਵੀ ਸੁਣਿਆ ਹੋਣਾ ਹੈ। ਤਾਂ ਅਮਰੀਕਾ ਕਿਹੜੀ ਨੀਤੀ ਤੇ ਚੱਲ ਰਿਹਾ ਹੈ, ਇਹਨੂੰ ਸਮਝਣ ਦੀ ਬਹੁਤ ਲੋੜ ਹੈ। ਪੋਲੀਟੀਕਲ ਸਾਇੰਸ ਤੇ ਇਕਨੋਮਿਕਸ ਦੇ ਕੁਝ ਵੱਡੇ ਫੰਡੇ ਨੇ, ਜਿਨ੍ਹਾਂ ਨੂੰ ਸਮਝ ਕੇ ਹੀ ਇਹ ਸਾਰੀ ਕਹਾਣੀ ਨੂੰ ਸਮਝਿਆ ਜਾ ਸਕਦਾ ਹੈ। ਉਹ ਮੈਂ ਤੁਹਾਡੇ ਨਾਲ ਅਜੇ ਨਹੀਂ ਸ਼ੁਰੂ ਕਰ ਸਕਦਾ, ਉਹਨਾਂ ਤੇ ਗੱਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਬੜੀਆਂ ਔਖੀਆਂ ਗੱਲਾਂ ਨੇ। ਪਰ ਸਿੱਧੀਆਂ ਸਿੱਧੀਆਂ ਗੱਲਾਂ ਨੇ, ਸਪਾਟ। ਦੁਨੀਆ ਪੱਧਰ ਦੀਆਂ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ 5000 ਤੋਂ ਵੱਧ ਕੰਪਨੀਆਂ ਭਾਰਤ ਦੇ ਵਿੱਚ ਆਪਣਾ ਮਾਲ ਵੇਚਦੀਆਂ ਨੇ। ਉਹ ਦੇਸ਼ ਹਥਿਆਰ ਵੀ ਵੇਚਦੇ ਨੇ, ਪਰ ਜਿਹੜੀ ਕਸਟਮਰ ਮੰਡੀ ਹੈ, ਉਹ ਉਸ ਤੋਂ ਵੀ ਵੱਡੀ ਹੈ ਤੇ ਉਹ ਰੁਕ ਰਹੀ ਸੀ। ਜਿਹੜਾ ਸੈਂਸੈਕਸ ਹੈ, ਸੈਂਸੈਕਸ ਸ਼ੇਅਰ ਮਾਰਕੀਟ ਦਾ, ਉਹ 1541 ਅੰਕ ਥੱਲੇ ਡਿੱਗ ਗਿਆ ਸੀ। ਜਿਹੜੀ ਨਿਫਟੀ ਹੈ, ਉਹ 433 ਅੰਕ ਥੱਲੇ ਡਿੱਗ ਗਈ ਸੀ। ਬਹੁਤ ਵੱਡਾ ਗ੍ਰਾਫ ਵਪਾਰ ਦਾ ਥੱਲੇ ਡਿੱਗ ਰਿਹਾ ਸੀ। ਦੇਖੋ, ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਲਈ ਵਪਾਰ ਹੀ, ਮੁਨਾਫਾ ਹੀ ਇੱਕੋ ਇੱਕ ਚੀਜ਼ ਹੈ। ਤੇ ਜਿੰਨੀਆਂ ਵੀ ਅਮਰੀਕਾ ਦੀਆਂ ਜਾਂ ਚਾਈਨਾ ਦੀਆਂ ਜਾਂ ਇਹਨਾਂ ਦੇਸ਼ਾਂ ਦੀਆਂ ਸਰਕਾਰਾਂ ਨੇ, ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ ਮੁੱਠੀ 'ਚ ਚੱਲਦੀਆਂ, ਮੁੱਠੀ 'ਚ ਚੱਲਦੀਆਂ। ਔਰ ਜਿਹੜੇ ਆ ਤੀਜੀ ਦੁਨੀਆ ਦੇ ਦੇਸ਼ ਨੇ, ਜਿਹੜੇ ਲੜਨ ਜਾ ਰਹੇ ਸੀ, ਇਹਨਾਂ ਦੀ ਆਰਥਿਕ ਪੱਖੋਂ ਹਾਲਤ ਬਹੁਤ ਮਾੜੀ ਹੈ। ਗਰੀਬੀ ਹੈ, ਮੰਦਹਾਲੀ ਹੈ, ਕੰਗਾਲੀ ਹੈ, ਨੰਗ ਮਲੰਗ ਨੇ। ਕਾਰਪੋਰੇਟ ਘਰਾਣਿਆਂ ਦਾ ਇੱਥੇ ਵੀ ਵੱਡਾ ਪ੍ਰਭਾਵ ਹੈ ਦੋਨਾਂ ਪਾਸੇ। ਤਾਂ ਹੁਣ ਇਸ ਸਾਰੇ ਕੁਝ ਦੇ ਵਿੱਚ ਉਹਨਾਂ ਨੂੰ ਜੋ ਨੀਤੀ ਠੀਕ ਲੱਗੀ, ਉਹਨਾਂ ਨੇ ਅਪਣਾਈ ਹੈ। ਹੁਣ ਪਾਕਿਸਤਾਨ ਨੂੰ ਚਾਈਨਾ ਉਂਗਲ ਲਾ ਰਿਹਾ। ਚਾਈਨਾ ਪਾਕਿਸਤਾਨ ਤੋਂ ਬਹੁਤ ਕੁਝ ਕਮਾਉਂਦਾ, ਬੜਾ ਫਾਇਦਾ ਲੈਂਦਾ। ਜਿਵੇਂ ਤੁਸੀਂ ਸਮਝੋ, ਪਿੰਡ ਦੇ ਵਿੱਚ ਇੱਕ ਤਕੜਾ ਬੰਦਾ ਹੁੰਦਾ ਤੇ ਉਹ ਗਰੀਬਾਂ ਤੇ ਜਿਵੇਂ ਦੀ ਰਾਜਨੀਤੀ ਖੇਡਦਾ, ਉਵੇਂ ਦੀ ਚਾਈਨਾ ਖੇਡ ਰਿਹਾ, ਉਵੇਂ ਦੀ ਅਮਰੀਕਾ ਖੇਡ ਰਿਹਾ। ਵੇਖੋ, ਜਿਹੜੇ ਵੱਡੇ ਦੇਸ਼ ਨੇ ਨਾ, ਉਹ ਛੋਟੇ ਦੇਸ਼ਾਂ ਨੂੰ ਕਿਸੇ ਵੀ ਤਰੀਕੇ ਨਾਲ ਆਪਣੀ ਲੱਤ ਥੱਲਿਓਂ ਦੀ ਕੱਢ ਕੇ, ਆਪਣੇ ਅਸਾਨ ਥੱਲਿਓਂ ਦੀ ਕੱਢ ਕੇ ਰੱਖਣਾ ਚਾਹੁੰਦੇ ਹੁੰਦੇ ਨੇ। ਜਿਵੇਂ ਆ ਜਦੋਂ ਪਹਿਲਗਾਮ ਵਾਪਰਿਆ, ਤਾਂ ਉਸ ਤੋਂ ਪਹਿਲਾਂ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਜੇਡੀ ਵੇਂਸ ਹੈ, ਉਹ ਭਾਰਤ ਦੇ ਵਿੱਚ ਇੱਕ ਸਮਝੌਤਾ ਲੈ ਕੇ ਆਇਆ ਸੀ, ਜਿਹੜਾ ਕਿ ਅਜੇ ਸਿਰੇ ਨਹੀਂ ਸੀ ਚੜ੍ਹਿਆ। ਤਾਂ ਖਦਸ਼ਾ ਪਾਕਿਸਤਾਨ ਅੱਗੇ ਵੀ ਉਹਨਾਂ ਨੇ ਉਹੀ ਸਮਝੌਤਾ ਰੱਖਿਆ, ਭਾਰਤ ਅੱਗੇ ਵੀ। ਪਹਿਲਾਂ ਵੀ ਅਮਰੀਕਾ ਨੇ ਪੂਰੀ ਦੁਨੀਆ ਦੇ ਦੇਸ਼ਾਂ ਤੋਂ ਕੁਝ ਇਹੋ ਜਿਹੇ ਸਮਝੌਤੇ ਉਹਨਾਂ ਨੂੰ ਦਬਾ ਕੇ, ਡਰਾ ਕੇ, ਅਸਾਨ ਥੱਲੇ ਲਿਆ ਕੇ ਕਰਵਾਏ ਨੇ, ਜਿਹੜੇ ਕਿ ਦੂਜੇ ਦੇਸ਼ ਕਰਨਾ ਨਹੀਂ ਸੀ ਚਾਹੁੰਦੇ।
ਪਰਮਾਣੂ ਸਮਝੌਤੇ ਤੋਂ ਲੈ ਕੇ ਕਿੰਨੇ ਹੀ ਐਸੇ ਨੇ ਜਿਹੜੇ ਆਪਦੀ ਮਰਜ਼ੀ ਨਾਲ ਹੀ ਉਹ ਕਰਾ ਜਾਂਦਾ। ਅੱਛਾ, ਜਦੋਂ ਸਾਰੇ ਦੇਸ਼ ਪ੍ਰਭੂਸੱਤਾ ਸੰਪੰਨ ਨੇ, ਸੋਵਰੇਨਟੀ ਵਾਲੇ ਦੇਸ਼ ਨੇ, ਤਾਂ ਫਿਰ ਅਮਰੀਕਾ ਕਿਵੇਂ ਮਨਾ ਜਾਂਦਾ ਆਪਦੀ ਸਾਰੀ ਦੁਨੀਆ 'ਚ ਬਈ? ਇੱਕ ਵੱਡਾ ਸਵਾਲ ਹੈ, ਸੋਚਣ ਵਾਲੀ ਗੱਲ ਹੈ ਕਿ ਨਹੀਂ, ਵੀ ਜਦੋਂ ਸਾਰੇ ਦੇਸ਼ਾਂ ਦੀ ਪ੍ਰਭੂਸੱਤਾ ਇੱਕੋ ਜਿੰਨੀ ਹੈ, ਸਾਰੇ ਦੇਸ਼ ਸੁਤੰਤਰ ਨੇ, ਤਾਂ ਫਿਰ ਅਮਰੀਕਾ ਹਰ ਦੇਸ਼ ਤੇ ਆਪਣੀ ਕਿਵੇਂ ਮਨਾ ਜਾਂਦਾ, ਆਪਣੀ ਕਿਉਂ ਚਲਾ ਜਾਂਦਾ, ਆਪਣੀ ਕਿਵੇਂ ਲਾਗੂ ਕਰਾ ਜਾਂਦਾ ਹੈ? ਭਾਈ, ਜਿਹਨੇ ਸਾਮਰਾਜਵਾਦ ਪੜ੍ਹਿਆ ਹੈ, ਜਿਹਨੇ ਇੰਪੀਰੀਅਲਿਜ਼ਮ ਪੜ੍ਹਿਆ ਹੈ, ਜਿਹਨੇ ਇਹ ਸਾਰੀਆਂ ਨੀਤੀਆਂ ਪੜ੍ਹੀਆਂ ਨੇ, ਜਿਹਨੂੰ ਗਲੋਬਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਲਿਬਰਲਾਈਜੇਸ਼ਨ, LPG policy ਕਹਿੰਦੇ ਨੇ, ਉਹਨੂੰ ਇਹ ਸਾਰੀ ਕਹਾਣੀ ਬੜੀ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ। ਪਰ ਜਿਨ੍ਹਾਂ ਨੇ ਨਹੀਂ, ਉਹਨਾਂ ਨੂੰ ਨਹੀਂ ਆਉਂਦੀ। ਉਹ ਵਿਚਾਰੇ ਇਕੱਲੇ ਨਾਅਰਿਆਂ ਜੋਗੇ ਹੀ ਨੇ, ਉਹਨਾਂ ਨੂੰ ਕੁਝ ਨਹੀਂ ਪਤਾ। ਸੋ ਬੇਨਤੀ ਹੈ, ਪਤਾ ਮੈਨੂੰ ਵੀ ਬਹੁਤਾ ਕੁਝ ਨਹੀਂਗਾ, ਮੈਂ ਤੁਹਾਡੇ ਨਾਲੋਂ ਵੀ ਘੱਟ ਅਕਲ ਵਾਲਾ ਆਂ, ਪਰ ਮੈਂ ਕਹਿੰਦਾ ਜਿਨ੍ਹਾਂ ਨੇ ਪੜ੍ਹਿਆ, ਜਿਨ੍ਹਾਂ ਨੇ ਸਮਝਿਆ, ਉਹਨਾਂ ਨੂੰ ਪਤਾ ਹੈ। ਸੋ ਦੋਸਤੋ, ਹੁਣ ਜਿਹੜੀ ਇਹ ਚੀਜ਼ ਅੱਗੇ ਵਾਪਰਨੀ ਹੈ, ਉਹ ਠੀਕ ਨਹੀਂ। ਜਿਹੋ ਜਿਹਾ ਸਮਝੌਤਾ ਜਾਂ ਜਿਹੋ ਜਿਹਾ ਵਪਾਰ ਅਮਰੀਕਾ ਥੋਪਣਾ ਚਾਹੁੰਦਾ ਪੂਰੀ ਦੁਨੀਆ ਤੇ, ਉਹ ਠੀਕ ਨਹੀਂਗਾ। ਜਿਵੇਂ ਜੰਗ ਦਾ ਵਿਰੋਧ ਕਰ ਰਹੇ ਸੀ ਆਪਾਂ ਸਾਰੇ, ਉਸੇ ਤਰ੍ਹਾਂ ਆਪਾਂ ਨੂੰ ਅਮਰੀਕਾ ਦੇ ਵਪਾਰ ਨੀਤੀ ਦਾ ਵਿਰੋਧ ਕਰਨਾ ਚਾਹੀਦਾ ਹੈ। ਅਮਰੀਕਾ ਦੀ ਵਪਾਰ ਨੀਤੀ ਬੜੀ ਘਾਤਕ ਹੈ। ਔਰ ਇਹ ਜਿਹੜਾ ਗੋਦੀ ਮੀਡੀਆ, ਇਹਨੇ ਨਹੀਂ ਤੁਹਾਨੂੰ ਇਹ ਗੱਲ ਦੱਸਣੀ। ਇਹ ਗੋਦੀ ਮੀਡੀਆ ਦੇ ਵੱਡੀ ਗਿਣਤੀ ਚੈਨਲ ਜਿਹੜੇ ਨੇ, ਉਹ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਚੱਲਦੇ ਨੇ, ਕਾਰਪੋਰੇਟ। ਔਰ ਵੱਡੀ ਗਿਣਤੀ ਚੈਨਲ ਜਿਹੜੇ ਨੇ, ਉਹ ਵਿਦੇਸ਼ੀ ਕੰਪਨੀਆਂ ਦੀ ਮੁੱਠੀ 'ਚ ਨੇ। ਸਭ ਤੋਂ ਵੱਧ ਪ੍ਰੋਫਿਟ ਇਹ ਗੋਦੀ ਮੀਡੀਆ ਦੇ ਚੈਨਲ ਉਹਨਾਂ ਕੰਪਨੀਆਂ ਦੀਆਂ ਮਸ਼ਹੂਰੀਆਂ ਕਰਕੇ ਕਮਾਉਂਦੇ ਨੇ, ਜਿਹੜੀਆਂ ਕੰਪਨੀਆਂ ਦੁਨੀਆ ਨੂੰ ਮੁੱਠੀ 'ਚ ਕਰੀ ਬੈਠੀਆਂ ਨੇ। ਉਹ ਕੰਪਨੀਆਂ ਅਮਰੀਕਾ ਦੀਆਂ ਨੇ, ਉਹ ਚਾਈਨਾ ਦੀਆਂ ਨੇ, ਉਹ ਰੂਸ ਦੀਆਂ ਨੇ, ਉਹ ਫਰਾਂਸ ਦੀਆਂ ਨੇ, ਉਹ ਜਰਮਨ ਦੀਆਂ ਨੇ, ਉਹ ਜਾਪਾਨ ਦੀਆਂ ਨੇ। ਉਹ ਹੁਣ G7 countries ਨੇ ਜਿਹੜੇ G7, ਜਿਨ੍ਹਾਂ ਦੇ ਵਿੱਚ ਕੈਨੇਡਾ ਹੈ, ਜਾਪਾਨ ਹੈ, ਫਰਾਂਸ ਹੈ, ਜਰਮਨ ਹੈ, ਉਹਨਾਂ ਨੇ ਵੀ 2 ਦਿਨ ਪਹਿਲਾਂ ਦੋਨਾਂ ਦੇਸ਼ਾਂ ਨੂੰ ਯੁੱਧ ਰੋਕਣ ਦੀ ਅਪੀਲ ਕੀਤੀ ਸੀ। ਕਿਉਂ ਭਾਈ? ਤੁਸੀਂ ਇੱਕ ਗੱਲ ਸੁਣੋ, ਹੁਣ ਤੱਕ ਰੂਸ ਤੇ ਯੂਕਰੇਨ ਦਾ ਯੁੱਧ ਲੱਗਿਆ ਹੋਇਆ, ਉੱਥੇ ਗਾਜ਼ਾ ਪੱਟੀ ਦੇ ਵਿੱਚ, ਫਲਸਤੀਨ ਵਾਲੇ ਏਰੀਏ ਦੇ ਵਿੱਚ ਕਿੰਨਾ ਕੁਝ ਚੱਲੀ ਜਾਂਦਾ, ਪਰ ਉਹਨਾਂ ਯੁੱਧਾਂ ਨੂੰ ਰੁਕਵਾਉਣ ਲਈ ਇਹਨਾਂ ਨੇ ਇੰਨੀ ਕੋਸ਼ਿਸ਼ ਨਹੀਂ ਕੀਤੀ। ਇੰਨੀ ਕੀ ਯਾਰ, ਕੀਤੀ ਨਹੀਂ। ਫਿਰ ਇੱਥੇ ਯੁੱਧ ਰੁਕਵਾਉਣ ਦੀ ਇਹਨਾਂ ਨੇ ਇੰਨੀ ਕੋਸ਼ਿਸ਼ ਕਿਉਂ ਕੀਤੀ? ਲੋਕ ਤਾਂ ਉੱਥੇ ਵੀ ਮਰ ਰਹੇ ਨੇ। ਸਵਾਲ ਹੈ, ਸੋਚਣ ਵਾਲੀ ਗੱਲ ਹੈ। ਕਿਉਂ ਭਲਾ? ਉਹਦਾ ਕਾਰਨ ਇਹ ਹੈ ਕਿ ਭਾਰਤ ਇੱਕ 150 ਕਰੋੜ ਲੋਕਾਂ ਦੀ ਮੰਡੀ ਹੈ ਤੇ ਉਹ ਜਿਹੜੇ ਦੇਸ਼ ਲੜ ਰਹੇ ਨੇ, ਉਹਨਾਂ 'ਚ ਕਰੋੜ ਕਰੋੜ ਬੰਦਾ ਵੀ ਹੈ ਨਹੀਂ, 1 ਕਰੋੜ ਵੀ।
ਇਸ ਕਰਕੇ ਇਹਨਾਂ ਨੂੰ ਲੱਗਦਾ ਵੀ ਉਹ ਤਾਂ ਕੋਈ ਬਹੁਤੀ ਵੱਡੀ ਖਰੀਦਦਾਰੀ ਕਰਨ ਵਾਲੀ ਮੰਡੀ ਨਹੀਂ ਹੈਗੀ। ਭਾਰਤ ਦੇਸ਼ ਕੱਲਾ, ਮੈਂ ਪਹਿਲਾਂ ਵੀ ਦੱਸਿਆ ਵੀ 50-50, 60-60 ਜਿਹੜੇ ਦੇਸ਼ ਨੇ ਕਈ ਯੂਰਪ ਦੇ ਤੇ ਹੋਰ ਮਹਾਂਦੀਪਾਂ ਦੇ, ਉਹਨਾਂ ਜਿੰਨਾ ਕੱਲਾ ਹੀ ਦੇਸ਼ ਹੈ। ਤੇ ਫਿਰ ਇੱਥੇ ਜਿਹੜਾ ਗਾਹਕ ਹੈ ਨਾ, ਉਹ ਬਹੁਤਾ ਸਮਝਦਾਰ ਤੇ ਬਹੁਤੀ ਡੂੰਘੀ ਸੂਝ ਵਾਲਾ ਨਹੀਂਗਾ। ਜੋ ਮਰਜ਼ੀ ਇੱਥੇ ਵੇਚਿਆ ਜਾ ਸਕਦਾ ਹੈ, ਜੋ ਮਰਜ਼ੀ ਇੱਥੇ ਲੋਕਾਂ ਦੇ ਹੱਥਾਂ 'ਚ ਦਿੱਤਾ ਜਾ ਸਕਦਾ ਹੈ। ਅੰਨ੍ਹੇ ਮੁਨਾਫੇ ਇੱਥੋਂ ਕੰਪਨੀਆਂ ਕਮਾ ਰਹੀਆਂ ਨੇ ਤੇ ਇਹ ਇਸ ਗੱਲ ਨੂੰ ਸਮਝਣ ਦੀ ਬੜੀ ਲੋੜ ਹੈ। ਗੋਦੀ ਮੀਡੀਆ ਜਿਹੜਾ ਹੁਣ ਉਹ ਅਮਰੀਕਾ ਦੀ ਫੁੱਲ ਜੈ ਜੈਕਾਰ ਕਰ ਰਿਹਾ ਹੈ, ਉਹ ਅਮਰੀਕਾ ਨੂੰ ਦਹੀਂ ਦੇ ਡੋਲੂ ਮਲ ਰਿਹਾ ਹੈ, ਉਹ ਅਮਰੀਕਾ ਦੀ ਬੱਲੇ ਬੱਲੇ ਕਰ ਰਿਹਾ ਹੈ। ਕਿਉਂ ਕਰ ਰਿਹਾ ਭਾਈ? ਇਹੀ ਤਾਂ ਗੱਲ ਸਮਝਣ ਵਾਲੀ ਹੈ ਤੇ ਇਹੀ ਮੈਂ ਕਹਿੰਦਾ ਸਮਝ ਲਓ। ਇਹ ਮੀਡੀਆ ਜਿਹੜਾ ਗੋਦੀ ਮੀਡੀਆ ਤੇ ਇਤਬਾਰ ਨਾ ਕਰੋ। ਪਹਿਲਾਂ ਇਹਨੇ ਬੜੀਆਂ ਝੂਠੀਆਂ ਖਬਰਾਂ ਫੈਲਾਈਆਂ ਆ। ਪਿਛਲੇ ਦਿਨਾਂ 'ਚ ਜਿੰਨੀ ਟੈਨਸ਼ਨ ਤੇ ਜਿੰਨਾ ਝੂਠ ਤੇ ਜਿੰਨੀਆਂ ਅਫਵਾਹਾਂ ਗੋਦੀ ਮੀਡੀਆ ਨੇ ਫੈਲਾਈਆਂ ਨੇ, ਉਹ ਕਿਸੇ ਨੇ ਵੀ ਉਨੀਆਂ ਨਹੀਂ ਫੈਲਾਈਆਂ ਯਾਰ। ਤੁਸੀਂ ਦੇਖੋ, ਇਹ ਕਹਿਣਾ ਵੱਡੇ ਚੈਨਲ ਨੇ ਜਿਹੜੇ ਵੀ भारत की सेना लाहौर में घुसी, भारत की सेना इस्लामाबाद में पहुंची, इस्लामाबाद पर भारत का कब्जा। ਆਹ ਖਬਰਾਂ ਦੇਈ ਜਾਂਦੇ ਰਹੇ ਨੇ ਉਹ ਝੂਠੀਆਂ। ਭਾਰਤ ਦੀ ਫੌਜ ਕਹਿੰਦੀ ਰਹੀ ਵੀ ਇਹ ਖਬਰਾਂ ਗਲਤ ਨੇ, ਨਾ ਦਿਓ। ਭਾਰਤ ਸਰਕਾਰ ਨੇ ਇਹ ਦਾਅਵਾ ਨਹੀਂ ਕੀਤਾ ਕਿ ਅਸੀਂ ਮਤਲਬ ਜਿਹੜੀ LOC ਹੈ ਜਾਂ ਜਿਹੜੀ ਬਾਰਡਰ ਲਾਈਨ ਆ, ਉਹ ਟੱਪੇ ਆ। ਪਰ ਉਹ ਮੀਡੀਆ ਉਹ ਆਪਣੇ ਪੱਲਿਓਂ ਹੀ। ਔਰ ਹੈਰਾਨਗੀ ਦੀ ਗੱਲ ਇਹ ਆ ਵੀ ਭਾਰਤ ਸਰਕਾਰ ਨੇ ਉਹਨਾਂ ਤੇ ਕਾਰਵਾਈ ਨਹੀਂ ਅਜੇ ਤੱਕ ਕੀਤੀ ਕੋਈ, ਕਰਨੀ ਚਾਹੀਦੀ ਸੀ। ਕਿਉਂ ਜੀ? ਲਾਡਲਾ ਮੀਡੀਆ ਉਹ, ਉਹ ਕਿਉਂ ਲਾਡਲਾ ਹੈ? ਉਹ ਕਿਉਂ ਝੂਠ ਪਰੋਸ ਕੇ ਤੇ ਬਚ ਜਾਂਦਾ ਹੈ? ਉਹ ਤੇ ਕਾਰਵਾਈ ਹੋਣੀ ਚਾਹੀਦੀ ਆ। ਕਿਉਂ ਨਹੀਂ ਕਰ ਰਹੀ ਭਾਰਤ ਸਰਕਾਰ ਉਹਦੇ ਤੇ ਕਾਰਵਾਈ? ਗ੍ਰਹਿ ਮੰਤਰਾਲਾ, ਰੱਖਿਆ ਮੰਤਰਾਲਾ ਕਿਉਂ ਨਹੀਂ ਕਰ ਰਿਹਾ ਉਹਦੇ ਤੇ ਕਾਰਵਾਈ? ਐਡੇ ਵੱਡੇ ਝੂਠ ਪੂਰੇ ਦੇਸ਼ ਨੂੰ ਤੇ ਦੁਨੀਆ ਨੂੰ ਬੋਲਦਾ ਰਿਹਾ ਉਹ ਮੀਡੀਆ। ਪਰ ਇੱਥੇ ਬਹੁਤ ਵੱਡੇ ਸਵਾਲ ਨੇ ਜਿਹੜੇ ਤੁਹਾਡੇ ਦਿਮਾਗਾਂ 'ਚ ਉੱਗਣੇ ਚਾਹੀਦੇ ਨੇ, ਉਪਜਣੇ ਚਾਹੀਦੇ ਨੇ। ਅਸਲ ਦੇ ਵਿੱਚ ਸਾਡੀ ਜਗਿਆਸਾ ਮਾਰ ਦਿੱਤੀ ਗਈ ਹੈ। ਜਗਿਆਸਾ ਮਤਲਬ ਜਾਣਨ ਤੇ ਸੋਚਣ ਦੀ ਸਮਰੱਥਾ ਜਿਹੜੀ ਆ, ਉਹ ਸਾਡੀ ਮਾਰ ਦਿੱਤੀ ਗਈ ਆ, ਖਤਮ ਕੀਤੀ ਗਈ ਆ। ਸਾਨੂੰ ਜਿਹੜਾ ਜਿਹੜਾ ਕੁਝ ਸੋਚਣਾ ਚਾਹੀਦਾ, ਜਿਹੜਾ ਕੁਝ ਸਮਝਣਾ ਚਾਹੀਦਾ, ਉਧਰ ਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ। ਸਾਡਾ ਦਿਮਾਗ ਸਾਨੂੰ ਉਧਰ ਨੂੰ ਲੈ ਕੇ ਹੀ ਨਹੀਂ ਜਾ ਰਿਹਾ ਤੇ ਇਹੀ ਚਾਹਿਆ ਜਾ ਰਿਹਾ, ਇਹੀ ਕੀਤਾ ਜਾ ਰਿਹਾ ਤੇ ਇਹ ਤੈਅਸ਼ੁਦਾ ਤਰੀਕੇ ਨਾਲ ਕੀਤਾ ਜਾ ਰਿਹਾ। ਸੋ ਮਿੱਤਰ ਪਿਆਰਿਓ, ਅੱਜ ਰੂਸ ਨੇ ਵੀ ਕਹਿ ਦਿੱਤਾ, ਅੱਜ ਰੂਸ ਨੇ ਵੀ ਕਹਿ ਦਿੱਤਾ ਕਿ ਅਸੀਂ ਯੂਕਰੇਨ ਦੇ ਉੱਪਰ ਜੰਗਬੰਦੀ ਕਰਾਂਗੇ। ਹੁਣ ਰੂਸ ਨੇ ਕਹਿਤਾ, ਕਿਉਂਕਿ ਰੂਸ ਨੂੰ ਵੀ ਐਂ ਲੱਗਾ ਵੀ ਹੁਣ ਸਵਾਲ ਉੱਠਣਗੇ ਵੀ ਤੁਸੀਂ ਭਾਰਤ ਨੂੰ ਤਾਂ ਕਹੀ ਜਾਂਦੇ ਹੋ ਵੀ ਜੰਗ ਬੰਦ ਕਰੋ, ਜੰਗ ਬੰਦ, ਪਾਕਿਸਤਾਨ ਨੂੰ ਕਹੀ ਜਾਂਦੇ ਹੋ ਵੀ ਜੰਗ ਨਾ ਲਾਓ, ਜੰਗ ਨਾ ਲਾਓ, ਤੇ ਆਪ ਤੁਸੀਂ ਯੂਕਰੇਨ ਨਾਲ ਲੜੀ ਜਾਂਦੇ ਹੋ ਇੰਨੇ ਟਾਈਮ ਤੋਂ, ਉਧਰ ਕਿਉਂ ਨਹੀਂ ਬੰਦ ਕਰਦੇ? ਫਿਰ ਉਹ ਕਹਿੰਦੇ ਆ, ਸ਼ਰਮ ਦੀ ਮਾਰੀ ਕੀ ਨਾ ਕਰਦੀ। ਉਹ ਗੱਲ ਰੂਸ ਦੀ ਬਣੀ ਹੈ। ਜਿਹੜੀ ਯੂਕਰੇਨ ਦੇ ਨਾਲ ਰੂਸ ਦੀ ਜੰਗ ਚੱਲ ਰਹੀ ਹੈ, ਉਹਦੇ ਤੇ ਰੂਸ ਦੇ ਜਿਹੜੇ ਰਾਸ਼ਟਰਪਤੀ ਪੁਤਿਨ ਨੇ, ਉਹਨਾਂ ਨੇ ਅੱਜ ਇਹ ਕਹਿ ਦਿੱਤਾ ਕਿ ਅਸੀਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੀਜ਼ ਫਾਇਰ ਕਰਨ ਜਾ ਰਹੇ ਹਾਂ। ਕਰਨਗੇ ਕਿ ਨਹੀਂ ਕਰਨਗੇ, ਉਹ ਗੱਲ ਵੱਖਰੀ ਹੈ, ਪਰ ਬਿਆਨ ਦੇਤਾ, ਸ਼ਰਮੋ ਸ਼ਰਮੀ ਦਿੱਤਾ, ਇੱਕ ਆਪਾਂ ਕਹਿ ਸਕਦੇ ਕੜਿੱਕੀ ਚ ਆ ਕੇ ਦਿੱਤਾ। ਹੁਣ ਤੁਸੀਂ ਇਹ ਸਾਰੇ ਕੁਝ ਬਾਰੇ ਕੀ ਸੋਚਦੇ ਹੋ? ਸੋਚਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ।